ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਔਰ ਕੁਝ ਲੋਕ ਮੈਨੂੰ ਜਾਣਦੇ ਵੀ ਨੇ, ਕੁਝ ਨਹੀਂ ਵੀ ਜਾਣਦੇ, ਤੇ ਸਭ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਆਏ ਹੋ ਤੇ ਸਾਡੀਆਂ ਰਚਨਾਵਾਂ ਨੂੰ ਤੁਸੀਂ ਕਿਤਾਬ ਵਿੱਚ ਛਾਪਿਆ। ਸ਼ਾਇਦ ਮੇਰੀ ਤਾਂ ਸੁਪਨਾ ਹੀ ਸੀ ਵੀ ਇਹ ਛਪਣੀ ਨਹੀਂ ਹੈ, ਲਿਖਦੇ ਜ਼ਰੂਰ ਹੁੰਦੇ ਹਾਂ, ਲਿਖੀ ਵੀ ਜਾਈਦਾ। ਤੇ ਗੁਰਪ੍ਰੀਤ ਮੈਮ ਜਿਨ੍ਹਾਂ ਦੀ ਬਦੌਲਤ, ਕੁਲਜੀਤ ਮੈਮ ਦੀ ਬਦੌਲਤ ਇੱਥੇ ਤੁਹਾਡੇ ਰੂਬਰੂ ਪੇਸ਼ ਹੋਏ ਹਾਂ। ਤੇ ਮੇਰੀ ਰਚਨਾ ਹੈ ਅੱਖਾਂ ਕਰਨ ਸਵਾਲ ਨੀ ਮਾਏ, ਗੀਤ ਗਾ ਕੇ ਸੁਣਾਵਾਂਗਾ। ਹੈ ਕਵਿਤਾ, ਪਰ ਮੈਂ ਕਹਿੰਦਾ ਗੀਤ ਵੀ ਬਣਦੀ ਹੈ ਕਵਿਤਾ, ਉਹ ਸੁਣਾ ਕੇ ਅੱਖਾਂ ਕਰਨ ਸਵਾਲ ਨੀ ਮਾਏ, ਕਦੀ ਤੇ ਪੁੱਛ ਲੈ ਹਾਲ ਨੀ ਮਾਏ। ਅੱਖਾਂ ਕਰਨ ਸਵਾਲ ਨੀ ਮਾਏ, ਕਦੀ ਤੇ ਪੁੱਛ ਲੈ ਹਾਲ ਨੀ ਮਾਏ। ਹੁਣ ਉਮਰ ਬੀਤਦੀ ਜਾਵੇ ਸਾਰੀ, ਉਡੀਕਾਂ ਕਰ ਕਰ ਜਿੰਦ ਕਮਲੀ ਹਾਰੀ। ਹੁਣ ਚਿੱਟੇ ਹੋ ਗਏ ਮੇਰੇ ਵਾਲ ਨੀ ਮਾਏ, ਕਦੀ ਤੈਂ ਪੁੱਛ ਲੈ ਹਾਲ ਨੀ ਮਾਏ। ਅੱਖਾਂ ਕਰਨ ਸਵਾਲ ਨੀ ਮਾਏ। ਵਫਾ ਨਾਲ ਵਫਾ ਤੇ ਕਰ, ਸਾਡੇ ਸੁਪਨੇ ਵਿੱਚ ਵੀ ਆਇਆ ਕਰ। ਇੰਜ ਨਾ ਤੂੰ ਹੁਣ ਦੂਰੀ ਪਾ, ਇੰਜ ਨਾ ਤੂੰ ਹੁਣ ਦੂਰੀ ਪਾ, ਜਾਣ ਕੇ ਨਿੱਕੇ ਨਿੱਕੇ ਲਾਲ ਨੀ ਮਾਏ। ਤੇਰੇ ਬਿਨ ਗੁਜ਼ਾਰੇ ਕਈ ਸਾਲ ਨੀ ਮਾਏ, ਕਦੀ ਤੈਂ ਪੁੱਛ ਲੈ ਹਾਲ ਨੀ ਮਾਏ। ਹੁਣ ਲਹੂ ਨੂੰ ਲਹੂ ਨਹੀਂ ਮਿਲਦਾ, ਹੁਣ ਲਹੂ ਨੂੰ ਲਹੂ ਨਹੀਂ ਮਿਲਦਾ, ਸੁੱਕਿਆਂ ਰੁੱਖਾਂ ਨੂੰ ਫੁੱਲ ਨਹੀਂ ਖਿਲਦਾ। ਚੰਦਰੇ ਪਏ ਹੋ ਚੰਦਰੇ, ਹੋ ਚੰਦਰੇ ਪਏ ਵਕਤ ਦੇ ਜਾਲ ਨੀ ਮਾਏ, ਕਦੀ ਤੈਂ ਪੁੱਛ ਲੈ ਹਾਲ ਨੀ ਮਾਏ, ਅੱਖਾਂ ਕਰਨ ਸਵਾਲ ਨੀ ਮਾਏ, ਕਦੀ ਤੈਂ ਪੁੱਛ ਲੈ ਹਾਲ ਨੀ ਮਾਏ। ਹੁਣ ਤੇ ਰੂਹ ਵਿੱਚ ਰੂਹ ਨਹੀਂ ਰਹਿੰਦੀ, ਹੋ ਹੁਣ ਤੇ ਰੂਹ ਵਿੱਚ ਰੂਹ ਨਹੀਂ ਰਹਿੰਦੀ, ਖਾਲੀ ਜਾਮਾ ਰਹਿ ਗਿਆ ਏ ਅਨਪੜ੍ਹ ਜੱਸੀ ਕੱਲਾ ਤੇਰਾ ਰਹਿ ਗਿਆ ਏ। ਹੁਣ ਉਹਨੂੰ ਵੀ ਲੈ ਜਾ ਨਾਲ ਨੀ ਮਾਏ, ਅੱਖਾਂ ਕਰਨ ਸਵਾਲ ਨੀ ਮਾਏ, ਕਦੀ ਤੇ ਪੁੱਛ ਲੈ ਹਾਲ ਨੀ ਮਾਏ, ਅੱਖਾਂ ਕਰਨ ਸਵਾਲ ਸਵਾਲ ਨੀ ਮਾਏ। Thank you.